ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਲੋਕਾਂ ਦੇ ਪੱਖ 'ਚ ਚੱਲਦਿਆਂ ਸਰਕਾਰਾਂ ਵੱਲੋਂ ਬੜੇ ਬੜੇ ਹਾਈਵੇ ਕੱਢਣ ਦੀ ਪ੍ਰਪੋਜ਼ਲ ਬਣਾਈ ਗਈ, ਸੜਕਾਂ ਕੱਢੀਆਂ ਗਈਆਂ, ਲੋਕਾਂ ਨੂੰ ਜੋ ਸਮੱਸਿਆਵਾਂ ਆਈਆਂ, ਉਹਨਾਂ ਸਮੱਸਿਆਵਾਂ ਵੱਲ ਕਦੇ ਕਿਸੇ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਲੋਕਾਂ ਨੇ ਚੀਕ ਚੀਕ ਕੇ ਕਿਹਾ ਕਿ ਇਹ ਜਿਹੜੀਆਂ ਸੜਕਾਂ ਨਿਕਲ ਰਹੀਆਂ ਨੇ, ਇਹ ਸਾਰੀਆਂ ਦੀ ਦਿਸ਼ਾ ਜਿਹੜੀ ਜਾ ਰਹੀ ਹੈ, ਉਹ ਉੱਤਰ ਤੋਂ ਦੱਖਣ ਹੈ ਤੇ ਪੰਜਾਬ ਦੇ ਅੰਦਰ ਪਾਣੀ ਦਾ ਵਹਾਅ ਹੈ ਜਿਹੜਾ, ਉਹ ਪੂਰਬ ਤੋਂ ਪੱਛਮ ਹੈ। ਜਦੋਂ ਬਾਰਿਸ਼ਾਂ ਹੋਣੀਆਂ, ਇਸ ਪਾਣੀ ਦੇ ਵਹਾਅ ਨੇ ਇਹਨੇ ਬਰਬਾਦ ਕਰਨਾ ਹੈ। ਇੰਨਾ ਹੀ ਨਹੀਂ ਇਕੱਲਾ, ਜਿਨ੍ਹਾਂ ਇਲਾਕਿਆਂ ਵਿੱਚ ਦੀ ਸੜਕ ਨਿਕਲਣੀ ਹੈ, ਉਹਨਾਂ ਦੀਆਂ ਜ਼ਮੀਨਾਂ ਪਾਟੀਆਂ। ਔਰ ਇਹ ਜਿਹੜੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਸੜਕ ਨਿਕਲ ਰਹੀ ਹੈ, ਇਹ ਘੱਟੋ ਘੱਟ 10, 11 ਜਾਂ 12, 15 ਫੁੱਟ ਤੱਕ ਉੱਚੀ ਹੈ। ਹੁਣ ਐਡੀ ਉੱਚੀ ਸੜਕ ਪਾਰ ਕਰਕੇ ਜਾਣ ਨੂੰ, ਦੂਜੇ ਪਾਸੇ ਲੰਘਣ ਲਈ ਕਿਤੇ ਰਸਤਾ ਨਹੀਂ ਉਹਨਾਂ ਵਿਚਾਰੇ ਖੇਤਾਂ ਦੇ ਮਾਲਕਾਂ ਵਾਸਤੇ, ਜਿਨ੍ਹਾਂ ਦੀ ਦੋ ਥਾਵਾਂ ਦੇ ਉੱਤੇ ਜ਼ਮੀਨ ਵੰਡੀ ਗਈ ਹੈ। ਉਹਨਾਂ ਨੂੰ ਪਤਾ ਨਹੀਂ 10 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਣਾ ਪੈਣਾ, ਪਤਾ ਨਹੀਂ 20 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਣਾ। ਔਰ ਦੂਜੀ ਗੱਲ, ਜੇ ਹੁਣ ਇੱਕ ਪਾਸੇ ਉਹਨਾਂ ਦੇ ਖੇਤ ਦੇ ਵਿੱਚ ਟਿਊਬਵੈੱਲ ਕਨੈਕਸ਼ਨ ਰਹਿ ਗਿਆ, ਦੂਜੇ ਪਾਸੇ ਉਧਰ ਨਿਕਲ ਗਿਆ, ਉਧਰਲੇ ਪਾਸੇ ਟਿਊਬਵੈੱਲ ਕਨੈਕਸ਼ਨ ਦੀ ਕੋਈ ਵਿਵਸਥਾ ਨਹੀਂ, ਇਹਦਾ ਮਤਲਬ ਉਹ ਖੇਤ ਉਹਦਾ ਬੇਕਾਰ ਹੋ ਗਿਆ। ਲੇਕਿਨ ਸਰਕਾਰ ਨੇ ਇਹਨਾਂ ਗੱਲਾਂ ਵੱਲ ਬਿਨਾਂ ਧਿਆਨ ਦਿੱਤਿਆਂ ਧੱਕੇ ਨਾਲ ਇਹ ਸੜਕ ਨੂੰ ਕੱਢਣ ਦਾ ਯਤਨ ਕੀਤਾ। ਅਸੀਂ ਦੇਖਿਆ ਪਿੱਛੇ ਲੁਧਿਆਣੇ ਦੇ ਅੰਦਰ ਕਿਸ ਤਰੀਕੇ ਦੇ ਨਾਲ ਕਿੰਨੀ ਬੇਇਨਸਾਫੀ ਹੋਈ ਲੋਕਾਂ ਦੇ ਨਾਲ, ਅੰਮ੍ਰਿਤਸਰ ਦੇ ਵਿੱਚ ਇਹ ਕਿਸ ਤਰੀਕੇ ਦੇ ਨਾਲ ਹੋਇਆ। ਔਰ ਇਸੇ ਤਰੀਕੇ ਦੇ ਨਾਲ ਹੁਣ ਪਿਛਲੇ ਦਿਨੀਂ ਕੱਲ੍ਹ ਲਗਾਤਾਰ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਬਠਿੰਡੇ ਡਿਸਟ੍ਰਿਕਟ ਦੇ ਅੰਦਰ ਇਸੇ ਪ੍ਰੋਜੈਕਟ ਦੇ ਤਹਿਤ ਧੱਕੇ ਨਾਲ ਜਬਰੀ ਉਹਨਾਂ ਨੂੰ ਐਕਵਾਇਰ ਕੀਤਾ ਜਾ ਰਿਹਾ ਹੈ। ਕਿਸਾਨ ਨਹੀਂ ਜ਼ਮੀਨ ਦੇਣੀ ਚਾਹੁੰਦੇ, ਜਦੋਂ ਕਿ ਜਿਹੜਾ ਐਕਟ ਹੈ, ਜਿਹੜਾ ਕਾਨੂੰਨ ਆ, ਉਹ ਇਹ ਕਹਿੰਦਾ ਜੇਕਰ ਕਿਸਾਨ 70% ਕਿਸਾਨ, ਸਰਕਾਰ ਨੇ ਕੋਈ ਜ਼ਮੀਨ ਲੈਣੀ ਆ ਤੇ ਕਿਸਾਨਾਂ ਦੀ 70% ਕਿਸਾਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਆ। ਅਗਰ ਕਿਸੇ ਪ੍ਰਾਈਵੇਟ ਪ੍ਰੋਜੈਕਟ ਲਈ ਲੈਣੀ ਆ ਤੇ ਉਹਦੇ ਲਈ 80% ਕਿਸਾਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਲੇਕਿਨ ਇੱਥੇ ਕਿਸਾਨਾਂ ਦੀ ਸਹਿਮਤੀ ਕਿਧਰੇ ਦੀ ਕਿਧਰੇ ਗਈ, ਲੋਕਾਂ ਨੂੰ ਕੁੱਟਿਆ ਜਾ ਰਿਹਾ, ਲੋਕਾਂ ਨੂੰ ਮਾਰਿਆ ਜਾ ਰਿਹਾ। ਔਰ ਜਿਹੜਾ ਕੱਲ੍ਹ ਇਹ ਬੇਇਨਸਾਫੀ ਦੇ ਚੱਲਦਿਆਂ ਬਠਿੰਡੇ ਦੇ ਅੰਦਰ ਸਾਡੇ ਕਿਸਾਨਾਂ ਦੇ ਉੱਤੇ ਉਹਨਾਂ ਦੀਆਂ ਜ਼ਮੀਨਾਂ ਜਬਰੀ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਨਾਂ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ, ਜਿਹਦੀ ਅਸੀਂ ਐਸਕੇਐਮ ਨਾਨ ਪੋਲੀਟੀਕਲ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਅਤੀ ਨਿੰਦਣਯੋਗ ਕਦਮ ਹੈ ਸਾਡੀ ਸਰਕਾਰ ਵੱਲੋਂ ਚੁੱਕਿਆ ਗਿਆ ਹੈ।
ਇੱਕ ਪਾਸੇ ਤਾਂ ਗੱਲ ਕਰਦੇ ਨੇ ਕਿ ਅਸੀਂ ਪੰਜਾਬ ਦਰਦੀ ਹਾਂ, ਲੇਕਿਨ ਦੂਜੇ ਪਾਸੇ ਇਹਨਾਂ ਨੂੰ ਬਾਰ-ਬਾਰ ਪਿੱਟ ਲਿਆ ਕਿ ਕਿਸਾਨਾਂ ਨੂੰ ਘੱਟੋ ਘੱਟ ਜੇ ਜ਼ਮੀਨ ਖੋਹਣੀ ਹੈ ਉਹਨਾਂ ਤੋਂ, ਇਹਨਾਂ ਨੂੰ ਪੂਰੀ ਕੀਮਤ ਤਾਂ ਦੇ ਦਿਓ ਤਾਂ ਕਿ ਅੱਗੇ ਜਾ ਕੇ ਕਿਤੇ ਜ਼ਮੀਨ ਬਣਾ ਸਕਣ। ਔਰ ਅਗਲੀ ਇੱਕ ਮੁਸ਼ਕਲ ਵੱਡੀ ਸਾਡੇ ਪੰਜਾਬ ਦੇ ਕਿਸਾਨਾਂ ਲਈ ਇਹ ਵੀ ਹੈ ਕਿ ਜਿਹੜੇ ਕਿਸਾਨ ਇਹਨਾਂ ਪ੍ਰੋਜੈਕਟਾਂ 'ਚ ਜ਼ਮੀਨਾਂ ਆਉਣਗੀਆਂ, ਉਹ ਇੱਥੋਂ ਦੁਬਾਰਾ ਜ਼ਮੀਨ ਜਾ ਕੇ ਕੀ ਰਾਜਸਥਾਨ ਖਰੀਦ ਸਕਦੇ ਆ? ਨਹੀਂ ਖਰੀਦ ਸਕਦੇ। ਕੀ ਉਹ ਹਿਮਾਚਲ ਜਾ ਕੇ ਜ਼ਮੀਨ ਖਰੀਦ ਸਕਦੇ ਆ? ਨਹੀਂ ਖਰੀਦ ਸਕਦੇ। ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਰੋਕ ਲੱਗ ਗਈ ਹੈ, ਕਿਸਾਨ ਜ਼ਮੀਨ ਨਹੀਂ ਖਰੀਦ ਸਕਦਾ। ਜਿੱਥੇ ਕੋਈ ਸਸਤੀ ਜ਼ਮੀਨ ਮਿਲਣ ਦੀ ਉਮੀਦ ਹੈ, ਉੱਥੇ ਤਾਂ ਕਿਸਾਨ ਜਾ ਹੀ ਨਹੀਂ ਸਕਦਾ, ਤਾਂ ਫਿਰ ਕਿੱਧਰ ਜਾਏਗਾ? ਸੋ ਇਸ ਕਰਕੇ ਇਹ ਪੁਰਜੋਰ ਸ਼ਬਦਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਸਾਡਾ ਪੂਰੇ ਦਾ ਪੂਰਾ ਐਸਕੇਐਮ ਨਾਨ ਪੋਲੀਟੀਕਲ ਇਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਅਸੀਂ ਉਹਨਾਂ ਕਿਸਾਨਾਂ ਦੀ ਸਪੋਰਟ ਤੇ ਆ ਜਿਹੜੇ ਕਿਸਾਨ ਆਪਦੀ ਇਸ ਜ਼ਮੀਨੀ ਲੜਾਈ ਦੇ ਲਈ ਜੂਝ ਰਹੇ ਨੇ ਔਰ ਅਸੀਂ ਅੱਗੇ ਤੋਂ ਵੀ ਉਹਨਾਂ ਦਾ ਸਪੋਰਟ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।